PRTC ਦਾ ਅਦਾਰਾ ਗਾ, ਉਹ ਇਹਨਾਂ ਦੀ ਅਗਵਾਈ 'ਚ ਹੋਰ ਤਰੱਕੀ ਕਰੂਗਾ ਔਰ ਇਹ ਆਪਣੀਆਂ ਸੇਵਾਵਾਂ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਨਿਭਾਉਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਹੁੰਦਾਗਾ ਕਿ ਜਿਹੜਾ ਵੀ ਕੰਮ ਕਰਨਾਗਾ ਉਹ ਇਮਾਨਦਾਰੀ ਨਾਲ ਹੋਵੇ, ਪਾਰਦਰਸ਼ਤਾ ਦੇ ਨਾਲ ਹੋਵੇ, ਕੋਈ ਪੱਖਪਾਤ ਨਾ ਹੋਵੇ। ਮੈਂ ਸਮਝਦਾ ਇਸ ਤਰ੍ਹਾਂ ਦੀਆਂ ਇਹ ਸੇਵਾਵਾਂ ਜਿਹੜੀਆਂ ਨਿਭਾਉਣਗੇ, ਕਿਉਂਕਿ ਇਹ ਪਰਿਵਾਰ ਜਿਹੜਾ ਇਹਨਾਂ ਦੇ ਪਿਤਾ ਜੀ ਭਗਵਾਨ ਭਗਵਾਨ ਦਾਸ ਜੁਨੇਜਾ ਜੀ ਦੇ ਪੁੱਤਰ ਨੇਗੇ, ਉਹ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ 'ਚ ਲੱਗੇ ਹੋਏ ਨੇਗੇ। ਪੁਰਾਣੇ ਸਮੇਂ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਸੀ, ਉਸ ਸਮੇਂ ਦੇ ਜਾਣਦੇ ਆਂਗੇ ਭਗਵਾਨ ਦਾਸ ਜੁਨੇਜਾ ਜੀ ਨੂੰ। ਉਹਨਾਂ ਦੇ ਸੁਪੁੱਤਰ ਇਹ ਵੀ ਪੋਲੀਟੀਕਲ ਲਾਈਨ ਦੇ ਅੰਦਰ ਔਰ ਸਮਾਜਿਕ ਖੇਤਰ ਦੇ ਅੰਦਰ ਆਪਣੀਆਂ ਅਹਿਮ ਭੂਮਿਕਾ ਨਿਭਾ ਚੁੱਕੇ ਨੇਗੇ ਔਰ ਅੱਜ ਬਤੌਰ ਆਮ ਆਦਮੀ ਪਾਰਟੀ ਦੇ ਸਾਥੀ, ਬਤੌਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਾਥੀ, ਬਤੌਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਛੋਟੇ ਭਰਾ ਹੁੰਦੇ ਹੋਏ ਇਹ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਸੌਂਪੀਆਂ ਗਈਆਂ ਨੇ ਔਰ ਮੈਂ ਸਮਝਦਾ ਇਹ ਸੇਵਾਵਾਂ ਜਿਹੜੀਆਂ ਬੜੇ ਅੱਛੇ ਢੰਗ ਨਾਲ ਨਿਭਾਉਣਗੇ।
ਚੀਮਾ ਸਾਹਿਬ, ਕੱਲ ਸੈਂਟਰ ਦਾ ਬਜਟ ਪੇਸ਼ ਹੋਣ ਜਾ ਰਿਹਾ, ਕੀ ਲੱਗਦਾ ਕੋਈ ਪੀਆਰਟੀਸੀ ਵਾਸਤੇ ਕੋਈ ਅਹਿਮ ਆਸ ਹੈਗੀ ਜਾਂ ਇਹਦੇ ਵੱਲ ਕੋਈ ਮਤਾ ਪਾਓਗੇ, ਕੁਝ ਅਹਿਮ ਫੰਡ ਇਹਦੇ ਵੱਲ?
ਮੈਨੂੰ ਪੂਰਨ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਇਨਸਾਫ ਕਰੂਗੀ। ਪੰਜਾਬ ਦੇ ਜਿਹੜੇ ਰੁਕੇ ਹੋਏ ਫੰਡ ਨੇ, ਸਾਢੇ ਅੱਠ ਹਜ਼ਾਰ ਕਰੋੜ ਰੁਪਇਆ ਆਰਡੀਐਫ ਦਾ ਪੈਸਾ ਜਿਹੜਾ ਉਹ ਇਸ ਬਜਟ ਦੇ ਅੰਦਰ ਰਿਲੀਜ਼ ਕਰਨਗੇ ਔਰ ਇਸ ਬਜਟ ਦੇ ਅੰਦਰ ਜੋ ਕਹਿਰ, ਜੋ ਹੜ੍ਹਾਂ ਦਾ ਕਹਿਰ ਪੰਜਾਬ ਤੇ ਆਇਆ ਸੀ, ਬਹੁਤ ਵੱਡੀ ਪੱਧਰ ਤੇ ਹੜ੍ਹ ਜਿਹੜੇ ਪੰਜਾਬ 'ਚ ਆਏ ਸੀ, ਉਹਦੇ ਮੁਆਵਜ਼ੇ ਦਾ ਐਲਾਨ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਸੀ। ਪਹਿਲੀ ਫੇਰੀ ਦੇ ਦੌਰਾਨ ਸੋਲਾਂ ਸੌ ਕਰੋੜ ਰੁਪਏ ਦਾ, ਉਹ 'ਚੋਂ ਇੱਕ ਰੁਪਇਆ ਨਹੀਂ ਆਇਆ। ਉਹ ਸੋਲਾਂ ਸੌ ਕਰੋੜ ਰੁਪਏ ਦਾ ਚੈੱਕ ਵੀ ਲੈ ਕੇ ਆਉਣਗੇ ਔਰ ਜਿਹੜਾ ਅਸੀਂ ਵੀਹ ਹਜ਼ਾਰ ਕਰੋੜ ਰੁਪਏ ਦਾ ਹੋਰ ਐਸਟੀਮੇਟ ਭੇਜਿਆਗਾ, ਉਹਦਾ ਵੀ ਐਲਾਨ ਜਿਹੜਾ ਕਰਕੇ ਜਾਣਗੇ। ਇਸ ਤੋਂ ਬਿਨਾਂ ਜਿਹੜਾ ਸਾਡਾ ਵਿੱਤੀ ਨੁਕਸਾਨ, ਜਦੋਂ ਭਾਰਤ ਪਾਕਿਸਤਾਨ ਦੇ ਦੌਰਾਨ ਬਹੁਤ ਵੱਡੀ ਟੈਨਸ਼ਨ ਕ੍ਰੀਏਟ ਹੋਈ ਤਾਂ ਬਹੁਤ ਵੱਡਾ ਵਿੱਤੀ ਨੁਕਸਾਨ ਜਿਹੜਾ ਸਾਡੇ, ਜੇ ਮੈਂ ਗੱਲ ਕਰਾਂ ਬਾਰਡਰ ਦੇ ਡਿਸਟ੍ਰਿਕਟ ਦੀ ਹੋਇਆ, ਉਹ ਨੁਕਸਾਨ ਦੀ ਭਰਪਾਈ ਦਾ ਵੀ ਐਲਾਨ ਕਰਕੇ ਜਾਣਗੇ, ਕਿਉਂਕਿ ਪੰਜਾਬ ਉਹ ਰਾਜ ਆ ਜਿਹਦਾ ਸਭ ਤੋਂ ਲੰਬਾ ਬਾਰਡਰ, ਸਾਢੇ ਪੰਜ ਸੌ ਕਿਲੋਮੀਟਰ ਦਾ ਲੰਬਾ ਬਾਰਡਰ ਪਾਕਿਸਤਾਨ ਨਾਲ ਲੱਗਦਾਗਾ ਔਰ ਪਾਕਿਸਤਾਨ ਹਮੇਸ਼ਾ ਹੀ ਆਪਣੇ ਨਾਪਾਕ ਇਰਾਦਿਆਂ ਦੇ ਰਾਹੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾਗਾ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦਾਗਾ। ਉਹਦੇ ਲਈ ਵੀ ਮੈਂ ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀ, ਮੈਡਮ ਨਿਰਮਲਾ ਸੀਤਾਰਮਨ ਰਮਨ ਜੀ ਦੇ ਸਾਹਮਣੇ ਬਜਟ ਰੱਖਿਆ ਸੀਗਾ ਕਿ ਸਾਨੂੰ ਸਾਡੀ ਡਿਫੈਂਸ ਲਾਈਨ ਨੂੰ ਹੋਰ ਸਟਰੋਂਗ ਕਰਨ ਦੇ ਲਈ ਇੱਕ ਹਜ਼ਾਰ ਕਰੋੜ ਰੁਪਇਆ ਦਿਓ ਤਾਂ ਕਿ ਅਸੀਂ ਆਪਣੇ ਜਿਹੜੇ ਪੁਲਿਸ ਸਟੇਸ਼ਨ ਨੇ ਉਹਨਾਂ ਨੂੰ ਸਟਰੋਂਗ ਕਰ ਸਕੀਏ। ਇਸ ਤੋਂ ਬਿਨਾਂ ਅਸੀਂ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੀ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਖਾਸ ਕਰਕੇ ਚਾਹੇ ਉਹ ਆਂਗਣਵਾੜੀ ਦੀ, ਚਾਹੇ ਮਿਡ ਡੇ ਮੀਲ ਦੀ, ਚਾਹੇ ਆਸ਼ਾ ਵਰਕਰ ਦੀ, ਉਹਨਾਂ ਦਾ ਇਨਸੈਂਟਿਵ, ਉਹਨਾਂ ਦਾ ਆਨਰੇਰੀਅਮ ਜਿਹੜਾ ਲਗਭਗ ਪੰਦਰਾਂ ਸਾਲ ਤੋਂ ਇੱਕ ਰੁਪਿਆ ਨਹੀਂ ਵਧਾਇਆ, ਉਹਦੇ ਵਿੱਚ ਮੈਨੂੰ ਆਸ ਆ ਕਿ ਉਹ ਵੀ ਪੈਸੇ ਜਿਹੜੇ ਵਧਾਉਣਗੇ ਇਹ, ਕਿਉਂਕਿ ਮੈਂ ਲਿਖ ਕੇ ਦੇ ਕੇ ਆਇਆਗਾ।
ਚੀਮਾ ਸਾਹਿਬ, ਚੀਮਾ ਸਾਹਿਬ, ਸਿਹਤ ਮੰਤਰੀ ਸਾਹਿਬ।
ਵੀਰੋ ਮੌਜੂਦ ਨੇ, ਦਸ ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ।
ਇਸ ਤੋਂ ਬਿਨਾਂ ਇਸ ਤੋਂ ਬਿਨਾਂ ਮੈਨੂੰ ਆਸ ਆ ਕਿ ਜਿਹੜੀ, ਕਿਉਂਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਨੇਗੇ, ਕੱਲ੍ਹ ਨੂੰ ਮੈਨੂੰ ਆਸ ਆ ਕਿ ਆਸ ਆ ਕੇ ਐਲਾਨ ਕਰਨਗੇ ਕਿ ਪੰਜਾਬ ਦੇ ਅੰਦਰ ਜਿਹੜੀ ਜਾਂ ਦੇਸ਼ ਦੇ ਅੰਦਰ ਜਿਹੜੀ ਗਰੀਬ ਲੋਕਾਂ ਦੇ ਲਈ ਨਰੇਗਾ ਦੀ ਸਕੀਮ ਸ਼ੁਰੂ ਸੀਗੀ, ਦੋ ਹਜ਼ਾਰ ਪੰਜ ਤੋਂ ਨਰੇਗਾ ਦੀ ਸਕੀਮ ਸ਼ੁਰੂ ਸੀ, ਜਿਹਦੇ ਨਾਲ ਮੈਂ ਸਮਝਦਾ ਪਿੰਡਾਂ ਦੇ ਗਰੀਬ ਲੋਕ, ਸ਼ਹਿਰਾਂ ਦੇ ਗਰੀਬ ਲੋਕ, ਥੋੜਾ ਬਹੁਤਾ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ। ਜਿਹੜਾ ਰੁਜ਼ਗਾਰ ਭਾਰਤੀ ਜਨਤਾ ਪਾਰਟੀ ਨੇ ਖੋਹਿਆਗਾ, ਉਹ ਰੁਜ਼ਗਾਰ ਦੁਬਾਰਾ ਬਹਾਲ ਕਰਕੇ ਜਾਣਗੇ। ਬੇਸ਼ੱਕ ਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦੇਣ, ਪਰ ਮੈਨੂੰ ਆਸ ਆ ਕਿ ਕੱਲ੍ਹ ਨੂੰ ਆ ਕੇ ਐਲਾਨ ਕਰਨਗੇ ਕਿ ਅਸੀਂ ਨਰੇਗਾ ਦੀ ਸਕੀਮ ਜਿਹੜੀ ਆ ਦੁਬਾਰਾ ਬਹਾਲ ਕਰਾਂਗੇ।
ਬਿਲਕੁਲ, ਦਸ ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ ਲਗਾਤਾਰ ਗਰੀਬ ਲੋਕ ਨੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਾਂ ਵੀ ਹੁਣ ਜਿਹੜੇ ਇਲਾਜ ਜਿਹੜੇ ਫ੍ਰੀ ਕਰਾ ਸਕਦੇ।
ਬਿਲਕੁਲ, ਮੇਰੇ ਵੱਡੇ ਭਰਾ ਡਾਕਟਰ ਬਲਬੀਰ ਜੀ ਬੜੇ ਅੱਛੇ ਤਰੀਕੇ ਨਾਲ ਲੱਗੇ ਹੋਏ ਨੇਗੇ, ਕਿਉਂਕਿ ਸਾਡੇ ਕੌਮੀ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਆ ਕਿ ਪੰਜਾਬ ਦੇ ਹਰੇਕ ਵਿਅਕਤੀ ਦਾ, ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਿਮਾਰ ਨਾ ਹੋਵੇ, ਕਿਉਂਕਿ ਪੰਜਾਬ ਤੰਦਰੁਸਤ ਲੋਕਾਂ ਦੀ ਧਰਤੀ ਆ, ਪੰਜਾਬ ਜਰਖੇਜ਼ ਲੋਕਾਂ ਦੀ ਧਰਤੀ ਆ, ਪੰਜਾਬ ਸੂਰਬੀਰਾਂ ਦੀ ਧਰਤੀ ਆ, ਤੇ ਇੱਥੇ ਕੋਈ ਬਿਮਾਰ ਬਹੁਤ ਘੱਟ ਹੁੰਦੇ ਨੇ, ਪਰ ਲੇਕਿਨ ਜੇਕਰ ਕੋਈ ਬਿਮਾਰ ਹੋਊਗਾ ਤਾਂ ਉਹਦਾ ਇਲਾਜ ਕਰਨ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਸਭ ਤੋਂ ਅੱਗੇ ਖੜੀ ਹੋਊਗੀ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਾਈ ਆ ਡਾਕਟਰ ਬਲਬੀਰ ਜੀ ਦੀ। ਹੁਣ ਵੀ ਇਹਨਾਂ ਨੇ ਜਲਦੀ ਜਾਣਾਗਾ, ਜਾ ਕੇ ਪ੍ਰਬੰਧ ਕਰ ਰਹੇ ਨੇ। ਬਹੁਤ ਸਾਰੇ ਹਸਪੀਟਲ ਪੈਨਲ ਤੇ ਲਏ ਨੇਗੇ, ਜਿਨ੍ਹਾਂ ਦੀ ਗਿਣਤੀ ਇਹ ਦੱਸ ਸਕਦੇ ਨੇਗੇ, ਪਰ ਮੈਂ ਸਮਝਦਾ ਹਰ ਇੱਕ ਵਿਅਕਤੀ ਜਿਹੜਾ ਪੰਜਾਬ 'ਚ ਰਹਿੰਦਾਗਾ, ਜੇਕਰ ਖੁਦਾ ਨਾ ਖਾਸਤਾ ਬਿਮਾਰ ਹੋ ਜਾਂਦਾ, ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਸਰਕਾਰ ਕਰਵਾਊਗੀ।
ਚੀਮਾ ਸਾਹਿਬ, PRTC ਦੇ ਵਿੱਚ ਨਵੀਆਂ ਬੱਸਾਂ ਨੂੰ ਲੈ ਕੇ ਯੋਜਨਾਵਾਂ ਕਾਫੀ ਬਣਾਈ, ਕਿ ਉਹਨਾਂ ਦੇ ਉੱਪਰ ਕੋਈ ਮੋਹਰ ਲੱਗੀ ਦਿਖਾਈ ਦੇਵੇਗੀ ਕੋਈ?
ਬਿਲਕੁਲ, PRTC ਅੰਦਰ ਜਲਦੀ ਹੀ ਲਗਭਗ ਦੋ ਸੌ ਚੁਰੰਜਾ ਬੱਸਾਂ ਜਿਹੜੀਆਂ ਉਹ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ ਸੌ ਜਿਹੜੀਆਂ ਮਿੰਨੀ ਬੱਸਾਂ ਪਾਈਆਂ ਜਾਣਗੀਆਂ ਤੇ ਤਿੰਨ ਸੌ ਨੌਂ ਜਿਹੜੀਆਂ ਨਾਰਮਲ ਬੱਸਾਂ ਨੇ ਉਹ ਪਾਈਆਂ ਜਾਣਗੀਆਂ। ਸੋ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ PRTC ਜਿਹੜੀ ਆ ਉਹ ਚਮਕਦੀ ਦਮਕਦੀ ਔਰ ਸੜਕਾਂ ਤੇ ਦੌੜਦੀ ਦਿਖਾਈ ਦਿਖੂਗੀ।
ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ, ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਜੀ।
ਮੰਤਰੀ, ਗੈਂਗਸਟਰਵਾਦ ਦੇ ਉੱਤੇ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਰੌਲਾ ਪੈਣਾ ਕਿ ਇੱਕ ਲੱਖ ਨੌਜਵਾਨ ਮਾਰਨਾ ਹੈ ਪੰਜਾਬ ਦੇ ਵਿੱਚ, ਇੱਕ ਅਹ, ਫੈਲ ਰਿਹਾ, ਇੱਕ ਲੁਧਿਆਣੇ ਦੇ ਵਿੱਚ ਵੀ ਇੰਸੀਡੈਂਟ ਹੋਇਆ, ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਝੂਠ ਬੋਲਿਆ ਜਾ ਰਿਹਾ, ਕੁਫਰ ਤੋਲਿਆ ਜਾ ਰਿਹਾ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਕੁਝ ਲੋਕ, ਸਿਰਫਰੇ ਲੋਕ ਇਸ ਤਰ੍ਹਾਂ ਕਰ ਰਹੇ ਨੇ। ਬਿਲਕੁਲ ਜਿਹੜਾ ਵੀ ਇਸ ਤਰ੍ਹਾਂ ਕਰੂਗਾ ਉਹਦੇ ਖਿਲਾਫ ਅਸੀਂ ਡਟ ਕੇ ਐਕਸ਼ਨ ਲਵਾਂਗੇ, ਚਾਹੇ ਕੋਈ ਸੋਸ਼ਲ ਮੀਡੀਆ ਤੇ ਕਰਦਾਗਾ, ਚਾਹੇ ਕੋਈ ਪ੍ਰਿੰਟ ਮੀਡੀਆ ਤੇ ਕਰਦਾਗਾ। ਜਿਹੜਾ ਵੀ ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਖਿਲਾਫ ਸਾਜ਼ਿਸ਼ ਰਚਦਾਗਾ ਉਹਦੇ ਖਿਲਾਫ ਐਕਸ਼ਨ ਹੋਊਗਾ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਝੂਠੀਆਂ ਅਫਵਾਹਾਂ, ਇਸ ਤਰ੍ਹਾਂ ਦੇ ਗਲਤ ਤਰੀਕੇ ਜਿਹੜੇ ਨਾ ਅਪਣਾਏ ਜਾਣ। ਪੰਜਾਬ ਘੁੱਗ ਬਸਦਾਗਾ, ਗੁਰਾਂ ਦੇ ਨਾਂ ਤੇ ਬਸਦਾਗਾ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ, ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਤੋੜ ਨਹੀਂ ਸਕਿਆ। ਪੰਜਾਬ ਦੇ ਅੰਦਰ ਕਦੇ ਵੀ ਅੱਜ ਤੱਕ ਸਦੀਆਂ ਤੋਂ ਲੈ ਕੇ ਹੁਣ ਤੱਕ ਨਫ਼ਰਤ ਦੇ ਬੀਜ ਜਿਹੜੇ ਨੇਗੇ ਉਹ ਬੀਜੇ ਨਹੀਂ ਜਾ ਸਕੇ, ਇੱਥੇ ਨਫ਼ਰਤ ਨਹੀਂ ਪੈਦਾ ਹੋ ਸਕੀ। ਸੋ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇਗੇ ਉਹਨਾਂ ਦੇ ਖਿਲਾਫ ਬਹੁਤ ਜਲਦ ਐਕਸ਼ਨ ਹੋਣ ਜਾ ਰਿਹਾ।